ਜਦੋਂ ਵੀ ਕਿਸੇ ਕੰਮ ਨੂੰ ਹੱਥ ਪਾਉਣੇ ਆ ਤਾਂ ਇਸ ਤਰੀਕੇ ਨਾਲ ਲੱਗਦਾ ਹੈ ਵੀ ਹੁਣ ਇਹ ਕੰਮ ਨੇਪਰੇ ਚੜ੍ਹ ਜਾਏਗਾ, ਪਰ ਉਹ ਕੰਮ ਵਿਚਾਲੇ ਹੀ ਰੁਕ ਜਾਂਦਾ ਹੈ। ਬਹੁਤ ਭੈਣ ਭਰਾਵਾਂ ਨੂੰ ਲੱਗਦਾ ਹੈ ਕਿ ਹੁਣ ਮੇਰੇ ਬੱਚਿਆਂ ਦਾ ਰਿਸ਼ਤਾ ਨਹੀਂ ਹੋਵੇਗਾ, ਮੇਰੀ ਬੇਟੀ ਨੂੰ ਚੰਗਾ ਰਿਸ਼ਤਾ ਨਹੀਂ ਮਿਲੇਗਾ ਤੇ ਮੇਰੇ ਬੱਚੇ ਨੂੰ, ਬੇਟੇ ਨੂੰ ਚੰਗਾ ਰਿਸ਼ਤਾ ਨਹੀਂ ਮਿਲੇਗਾ, ਨੌਕਰੀ ਨਹੀਂ ਲੱਗੇਗੀ, ਜਾਂ ਸਾਡੇ ਘਰ ਦੇ ਵਿੱਚ ਜੋ ਵੀ ਗਰੀਬੀ ਹੈ, ਜੋ ਵੀ ਨਕਾਰਾਤਮਕ ਊਰਜਾ ਹੈ, ਸਾਡੇ ਜਿਹੜੇ ਮਾੜੇ ਭਾਗ ਨੇ, ਜਿਹੜੇ ਸਾਡੇ ਮਾੜੇ ਕਰਮ ਨੇ, ਉਹ ਨਹੀਂ ਬਦਲਣਗੇ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਣ ਲੱਗੀ ਹਾਂ, ਜਿਹੜੇ ਭੈਣ ਭਰਾ ਵਿਸ਼ਵਾਸ ਨਾਲ ਇਸ ਚੀਜ਼ ਨੂੰ ਕਰਨਗੇ, ਕਿਉਂਕਿ ਇਹ ਮੈਨੂੰ ਵੀ ਕਿਸੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੇ ਹੀ ਦੱਸੀ ਸੀ। ਵੈਸੇ ਤੁਸੀਂ ਬਹੁਤ ਭੈਣ ਭਰਾ ਹੰਸਾਲੀ ਵਾਲੇ ਬਾਬਾ ਜੀਆਂ ਨੂੰ ਵੀ ਮੰਨਦੇ ਹੋ, ਤਾਂ ਉਹਨਾਂ ਦੀ ਵੀ ਇਹ ਇੱਕ ਜਿਹੜੇ ਮੰਨਦੇ ਨੇ ਉਹਨਾਂ ਨੇ ਦੱਸਿਆ ਹੋਇਆ। ਮੈਨੂੰ ਬਹੁਤ ਭੈਣ ਭਰਾ ਮਿਲਦੇ ਰਹਿੰਦੇ ਆ ਇਸ ਤਰੀਕੇ ਨਾਲ, ਕਿਉਂਕਿ ਜਦੋਂ ਕਿਤੇ ਵੀ ਮਹਾਂਪੁਰਸ਼ਾਂ ਦੀ ਸਤਸੰਗ ਹੁੰਦੀ ਹੈ ਤਾਂ ਇਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਕਹਿੰਦੇ ਗੁਣ ਨੇ ਕਿਤੋਂ ਵੀ ਗ੍ਰਹਿਣ ਕੀਤੇ ਜਾ ਸਕਦੇ ਨੇ। ਤਾਂ ਮੇਰੇ ਭੈਣ ਭਰਾਵਾਂ ਨੇ ਕਰਨਾ ਕੀ ਹੈ? ਦੇਖੋ, ਤੁਹਾਨੂੰ ਲੱਗਦਾ ਵੀ ਤੁਹਾਡਾ ਕੋਈ ਪੇਪਰ ਦੇਣਾ ਤੁਸੀਂ ਨੇ ਜਾਂ ਤੁਹਾਡੇ ਬੱਚੇ ਦਾ, ਆਪਾਂ ਨੂੰ ਹਰੇਕ ਮਾਂ-ਬਾਪ ਨੂੰ ਹੁੰਦਾ ਵੀ ਮੇਰੇ ਬੱਚੇ ਦਾ ਆਉਣ ਵਾਲਾ ਭਵਿੱਖ ਹੈ ਜਿਹੜਾ, ਉਹਦੇ ਵਿੱਚ ਕੋਈ ਮੁਸ਼ਕਲ ਨਾ ਆਵੇ, ਉਹ ਇੱਕ ਚੰਗਾ ਅਫਸਰ ਬਣੇ, ਉਹਦੀ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਨਾ ਆਵੇ, ਸਾਡੇ ਘਰ ਜਿਵੇਂ ਘਰ ਬਣ ਜੇ ਵਾਹਿਗੁਰੂ ਜੀ। ਸਾਡਾ ਕੋਈ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ ਹੈ ਨਾ, ਕੋਈ ਵੀ ਤੁਹਾਡੇ ਮਨ ਦੀ ਤਮੰਨਾ ਵੀ ਪੂਰੀ ਹੋ ਜੇ, ਤਾਂ ਤੁਸੀਂ ਕਰਨਾ ਕੀ ਹੈ? ਇਹ ਕੱਲ੍ਹ ਨੂੰ ਸੰਗਰਾਂਦ ਵਾਲੇ ਦਿਨ ਕਰਨਾ ਹੈ। ਕਰਨਾ ਕੀ ਹੈ ਤੁਸੀਂ ਨੇ? ਸਭ ਤੋਂ ਪਹਿਲਾਂ ਤੁਸੀਂ ਲੈਣੇ ਨੇ 1.25 ਕਿਲੋ ਦਾਣੇ। ਇਹ ਜੋਖ ਕੇ ਲੈ ਲੈਣੇ ਨੇ ਤੁਸੀਂ ਨੇ 1.25 ਕਿਲੋ ਦਾਣੇ, ਕਿਉਂਕਿ ਸਵਾਈ ਦੇ ਨਾਲ ਕੀਤਾ ਹੋਇਆ ਕੰਮ, ਅਕਸਰ ਜਦੋਂ ਕੋਈ ਸ਼ਗਨ ਵਗੈਰਾ ਆਪਾਂ ਕਰਦੇ ਹਾਂ, ਕੋਈ ਵੀ ਕੰਮ ਕਰਦੇ ਨੇ ਹਨਾ, ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਵਾਈ ਤੇ ਕਰੋ। ਉਹ ਇੱਕ ਸਵਾਈ ਦਾ ਮਤਲਬ ਹੁੰਦਾ ਸੀਗਾ ਵੀ ਵਾਧਾ ਹੋਵੇ ਹਨਾ, ਭਰੋਸਾ ਸੀਗਾ ਇੱਕ ਮਾਂ। ਤੇ ਅਗਲੀ ਗੱਲ ਹੈਗੀ, ਇੱਕ 1.25 ਕਿਲੋ ਆਪਾਂ ਨੇ ਲੈਣਾ ਗੁੜ, ਇਸ ਤਰੀਕੇ ਦਾ ਖਾਣ ਵਾਲਾ ਵਧੀਆ ਗੁੜ ਲੈਣਾ ਹੈਗਾ। 1.25 ਕਿਲੋ ਗੁੜ ਲੈ ਲੈਣਾ ਤੇ 1.25 ਕਿਲੋ ਹੀ ਆਪਾਂ ਨੇ ਦਾਣੇ ਲੈਣੇ ਆ। ਇਹਨਾਂ ਦਾ ਕਰਨਾ ਕੀ ਹੈਗਾ, ਮੈਂ ਤੁਹਾਨੂੰ ਸਾਰਾ ਦੱਸੂੰਗੀ, ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜਾ ਭੈਣ ਭਰਾ ਚਾਹੁੰਦਾ ਵੀ ਅਗਲੀ ਸੰਗਰਾਂਦ ਤੱਕ ਸਾਡੇ ਜਿੰਨੇ ਵੀ ਰੁਕੇ ਹੋਏ ਕੰਮ ਨੇ ਉਹ ਚੱਲ ਪੈਣ, ਜੋ ਵੀ ਅਸੀਂ ਚਾਹੁੰਦੇ ਹਾਂ ਸਾਡੀ ਉਹ ਤਮੰਨਾ ਪੂਰੀ ਹੋ ਜੇ, ਸਾਡਾ ਘਰ ਨਹੀਂ ਬਣ ਰਿਹਾ ਘਰ ਬਣ ਜੇ, ਸਾਡੀ ਗਰੀਬੀ ਜੋ ਵੀ ਤੁਸੀਂ ਹੈ ਨਾ ਉਹਦੇ ਸਾਧਨ ਬਣਨੇ ਸ਼ੁਰੂ ਹੋ ਜਾਣਗੇ, ਤੁਹਾਡੀ ਸਦੀਆਂ ਦੀ ਪੁਰਾਣੀ ਗਰੀਬੀ ਖਤਮ ਹੋ ਸਕਦੀ ਹੈ। ਅਗਰ ਵਿਸ਼ਵਾਸ ਨਾ ਕਰੋਗੇ ਤੇ ਹੋਵੇਗਾ ਉਹਦਾ ਜਿਹੜਾ ਭੈਣ ਭਰਾ ਵੀਡੀਓ ਸਕਿਪ ਨਹੀਂ ਕਰੇਗਾ, ਪੂਰੀ ਵੀਡੀਓ ਦੇਖੇਗਾ ਤੇ ਵੀਡੀਓ ਦੇ ਵਿੱਚ ਵਾਹਿਗੁਰੂ ਵਾਹਿਗੁਰੂ 11 ਵਾਰੀ ਲਿਖ ਕੇ ਕਮੈਂਟ ਕਰੇਗਾ। ਇਹ ਮੇਰੀ ਵੀ ਸ਼ਰਤ ਹੈਗੀ, ਕਿਉਂਕਿ ਕਹਿੰਦੇ ਹੁੰਦੇ ਨੇ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਪੈਂਦਾ ਹੈ। ਖੋਣਾ ਵੀ ਨਹੀਂ ਹੈਗਾ, ਸਿਰਫ 5 ਮਿੰਟ ਦੀ ਵੀਡੀਓ। ਆਓ ਮੈਂ ਤੁਹਾਨੂੰ ਦੱਸਦੀ ਹਾਂ ਕਰਨਾ ਕੀ ਹੈ। ਤੇ ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਲਈ ਅਪਲੋਡ ਕਰ ਰਹੀ ਹਾਂ, ਜਿਹੜੇ ਵੀ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਇਹ ਵੀਡੀਓ ਆਪਣੇ ਆਪ ਆਵੇਗੀ ਬਿਨਾਂ ਸਰਚ ਤੋਂ, ਕਿਉਂਕਿ ਬਹੁਤ ਭੈਣ ਭਰਾ ਨੇ ਜਿਹੜਿਆਂ ਨੇ ਸਬਸਕ੍ਰਾਈਬ ਕੀਤਾ ਹੋਇਆ, ਸਾਰਿਆਂ ਕੋਲੇ ਜਾਂਦੀਆਂ ਨੇ ਵੀਡੀਓ, ਪਰ ਕਿਸਮਤ ਵਾਲਾ ਹੀ ਇਸ ਵੀਡੀਓ ਨੂੰ ਪੂਰਾ ਦੇਖੇਗਾ। ਮੈਂ ਗਾਰੰਟੀ ਨਾਲ ਕਹਿ ਸਕਦੀ ਹਾਂ ਕਿ ਅਗਲੀ ਸੰਗਰਾਂਦ ਤੱਕ ਜੋ ਵੀ ਤੁਸੀਂ ਸੋਚ ਰਹੇ ਹੋ ਉਹ ਤੁਹਾਡੇ ਸਾਰੇ ਕਾਰਜ ਬਣਨ ਲੱਗ ਜਾਣਗੇ। ਵਾਹਿਗੁਰੂ ਜੀ ਤੁਹਾਡੇ ਤੇ ਇੰਨੀ ਕਿਰਪਾ ਹੋਵੇਗੀ, ਪਰ ਵਿਸ਼ਵਾਸ ਤੇ ਭਰੋਸੇ ਦੇ ਨਾਲ ਕਰਨਾ। ਜਿਹੜਾ ਕੋਈ ਚਲਾਕੀ ਕਰੇਗਾ ਉਹ ਸਭ ਦੇਖ ਰਿਹਾ। ਕਹਿੰਦੇ ਮੈਂ ਨਹੀਂ ਦੇਖ ਰਹੀ, ਉਹ ਸਭ ਦੇਖ ਰਿਹਾ, ਹਨਾ। ਦਾਣੇ ਤੁਸੀਂ ਨੇ ਲੈਣੇ ਨੇ 1.25 ਕਿਲੋ, ਗੁੜ ਲੈਣਾ ਹੈ 1.25 ਕਿਲੋ। ਉਹਨੂੰ ਤੁਸੀਂ ਨੇ ਸੁੱਚੇ ਵਸਤਰ ਇਸ਼ਨਾਨ ਕਰਕੇ ਫਿਰ ਤੁਸੀਂ ਇਹ ਚੀਜ਼ ਨੂੰ ਕਰਨਾ। ਪਹਿਲਾਂ ਸੁੱਚੇ ਮਤਲਬ ਕਿ ਆਪਣਾ ਇਸ਼ਨਾਨ ਕਰ ਲੈਣਾ, ਫਿਰ ਸੁੱਚੇ ਵਸਤਰ ਪਾਉਣੇ ਨੇ। ਇਹ ਤੁਸੀਂ ਨੇ ਅੰਮ੍ਰਿਤ ਵੇਲੇ ਕਰਨਾ। ਕਈ ਭੈਣਾਂ ਨੂੰ ਅੰਮ੍ਰਿਤ ਵੇਲੇ ਨਹੀਂ ਹੋਣਾ ਤਾਂ ਤੁਸੀਂ ਸ਼ਾਮ ਨੂੰ ਵੀ ਕਰ ਸਕਦੇ ਹੋ, ਕੋਈ ਏਡੀ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈਗਾ, ਇਹਨਾਂ ਦੋਨੇ ਚੀਜ਼ਾਂ ਨੂੰ ਲੈ ਕੇ ਗੁਰੂ ਘਰ ਜਾਣਾ। ਤੁਸੀਂ ਮੰਦਰ ਜਾਂਦੇ ਹੋ ਤਾਂ ਤੁਸੀਂ ਮੰਦਰ ਜਾਣਾ, ਮਸੀਤ ਜਾਂਦੇ ਹੋ ਤਾਂ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ, ਹਨਾ, ਤੁਸੀਂ ਕੋਈ ਮੰਦਰ, ਕਿਤੇ ਮਸੀਤ, ਗੁਰਦੁਆਰਾ ਸਾਹਿਬ, ਕਿਤੇ ਵੀ ਤੁਸੀਂ ਜਾਂਦੇ ਹੋ ਨਾ, ਤਾਂ ਤੁਸੀਂ ਇਹ ਦੋਨੇ ਚੀਜ਼ਾਂ ਲੈ ਕੇ ਜਾਣੀਆਂ ਨੇ ਤੇ ਇਹਦੇ ਨਾਲ ਤੁਸੀਂ ਨੇ 11 ਰੁਪਏ ਰੱਖਣੇ ਆ ਉੱਪਰ, 11 ਰੁਪਏ ਰੱਖਣੇ ਆ। ਇਹ ਚੀਜ਼ ਨੂੰ ਤੁਸੀਂ ਗੁਰੂ ਘਰ ਲੈ ਕੇ ਜਾਣਾ। ਗੁੜ ਤੇ ਦਾਣੇ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਰੱਖਣੇ ਆ। ਮੰਦਰ 'ਚ ਜਾਂਦੇ ਹੋ ਤਾਂ ਤੁਸੀਂ ਮੰਦਰ ਦੇ ਮੂਰਤੀ, ਜਿਵੇਂ ਤੁਸੀਂ ਕਿਸੇ ਵੀ, ਹਨਾ, ਭਗਵਾਨ ਨੂੰ ਮੰਨਦੇ ਹੋ, ਉੱਥੇ ਰੱਖਣੀ ਹੈ। ਫਿਰ ਤੁਸੀਂ ਨੇ ਆਪਣੇ ਬੱਚੇ ਦੇ ਨਿਮਿਤ ਕਰ ਰਹੇ ਹੋ, ਆਪਣੇ ਪਰਿਵਾਰ ਦੇ ਨਿਮਿਤ ਕਰ ਰਹੇ ਹੋ, ਕੋਈ ਵੀ ਤੁਹਾਡਾ ਕਾਰਜ ਹੈ ਜਿਹੜਾ ਤੁਹਾਨੂੰ ਐ ਵੀ ਸਾਡਾ ਸਿੱਧ ਹੋ ਜੇ, ਮੇਰੇ ਬੱਚੇ ਦਾ ਵਿਆਹ ਹੋ ਜੇ, ਮੇਰੀ ਬੱਚੀ ਦਾ ਵਿਆਹ ਹੋ ਜੇ, ਮੇਰੇ ਬੱਚੇ ਨੌਕਰੀ ਮਿਲ ਜੇ ਵਿਦੇਸ਼ 'ਚ, ਜਿਹੜਾ ਵੀ ਤੁਹਾਡੇ ਮਨ ਦੇ ਵਿੱਚ ਹੈਗਾ ਨਾ, ਤਾਂ ਤੁਸੀਂ ਕਰਨਾ ਕੀ ਹੈ, ਫਿਰ ਇਹਨੂੰ ਲੈ ਕੇ ਤੁਸੀਂ ਗੁਰੂ ਘਰ ਜਾਣਾ ਹੈ। ਗੁਰੂ ਘਰ ਜਾ ਕੇ ਪਹਿਲਾਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਨੀ ਹੈ ਕਿ ਗੁਰੂ ਸਾਹਿਬ ਜੀ, ਇਹ ਜਿਹੜਾ ਮੈਂ ਦਾਨ ਲੈ ਕੇ ਆਈ ਹਾਂ, ਇਹ ਤੇਰੇ ਦਿੱਤੇ ਹੋਏ ਭੰਡਾਰਿਆਂ ਦੇ ਵਿੱਚੋਂ ਹੀ ਹੈ ਵਾਹਿਗੁਰੂ ਜੀ। ਬਸ ਮੈਨੂੰ ਤੁਸੀਂ ਨੇ ਹੀ ਪ੍ਰੇਰਿਤ ਕੀਤਾ ਹੈ ਕਿ ਮੇਰੇ ਘਰ ਦੇ ਵਿੱਚ ਜੋ ਵੀ ਨੈਗੇਟਿਵਿਟੀ, ਜੋ ਵੀ ਗਰੀਬੀ ਹੈ, ਦਲਿੱਦਰਤਾ ਹੈ, ਸਾਡੇ ਮਾੜੇ ਕਰਮਾਂ ਕਰਕੇ ਹੀ ਹੈ ਪਿਤਾ ਜੀ, ਕਿਰਪਾ ਕਰਕੇ ਉਹਨਾਂ ਨੂੰ ਕੱਟ ਕੇ ਵਾਧੇ ਕਰਨੇ। ਉਸ ਤੋਂ ਬਾਅਦ ਅਰਦਾਸ ਕਰਕੇ ਤੁਸੀਂ ਇਹਨੂੰ ਲੰਗਰ ਦੇ ਵਿੱਚ ਪਾ ਆਉਣਾ। ਲੰਗਰ ਦੇ ਵਿੱਚ ਪਾ ਕੇ ਫਿਰ ਘਰ ਆ ਕੇ ਸਵੇਰੇ ਤੁਹਾਨੂੰ ਮਾਰਨਿੰਗ ਟਾਈਮ ਤੁਸੀਂ ਜਲਦੀ ਜਾ ਸਕਦੇ ਹੋ ਤਾਂ ਜ਼ਿਆਦਾ ਵਧੀਆ। ਜਿਹੜੇ ਮੈਂ ਤੁਹਾਨੂੰ ਹੁਣ ਚੀਜ਼ ਦੱਸਣ ਲੱਗੀ ਹਾਂ, ਇਸ ਨੂੰ ਤੁਸੀਂ ਨੇ ਸਵੇਰੇ ਹੀ ਕਰਨਾ ਹੈ। ਸਵੇਰੇ ਤੁਸੀਂ ਕਰਨਾ ਹੈ। ਅਗਰ ਤੁਹਾਡੇ ਕੋਲ ਸਵੇਰੇ ਨਹੀਂ ਟਾਈਮ, ਕਿਉਂਕਿ ਬਹੁਤ ਭੈਣਾਂ ਦਾ ਇਦਾਂ ਮਜਬੂਰੀ ਵੀ ਹੁੰਦੀ ਹੈ, ਤਾਂ ਤੁਸੀਂ ਦੁਪਹਿਰੇ ਜਾਂ ਸ਼ਾਮ ਨੂੰ ਜਦੋਂ ਇਕਾਗਰ ਹੋਵੋ, ਕੋਈ ਤੁਹਾਨੂੰ ਡਿਸਟਰਬ ਕਰਨ ਵਾਲਾ ਨਾ ਹੋਵੇ। ਸਿਰਫ 30 ਮਿੰਟ ਦਾ ਟਾਈਮ ਹੈ, ਸਿਰਫ 30 ਮਿੰਟ ਤੁਹਾਨੂੰ ਚਾਹੀਦੇ ਨੇ। ਉਹਦੇ ਵਿੱਚ ਤੁਸੀਂ ਕਰਨਾ ਕੀ ਹੈ, ਇੱਕ ਜਪਜੀ ਸਾਹਿਬ ਜੀ ਦਾ ਪਾਠ, ਇੱਕ ਆਨੰਦ ਸਾਹਿਬ ਜੀ ਦਾ ਪਾਠ ਤੇ ਇੱਕ ਇਸ ਤਰੀਕੇ ਦੀ 108 ਮਣਕਿਆਂ ਵਾਲੀ ਮਾਲਾ ਲੈ ਲਓ, ਚਾਹੇ ਲੱਕੜ ਦੀ ਲੈ ਲਓ, ਪਲਾਸਟਿਕ ਦੀ ਲੈ ਲਓ, ਕੱਚ ਦੀ, ਜੋ ਵੀ ਤੁਹਾਡੇ ਕੋਲ ਹੈਗੀ, ਤੁਸੀਂ ਇੱਕ ਮਾਲਾ ਲੈ ਲਓ। ਤਾਂ ਤੁਸੀਂ ਕਰਨਾ ਕੀ ਹੈਗਾ, ਦੇਖੋ, ਇਹਨੂੰ ਮਜ਼ਾਕ ਨਾ ਸਮਝਣਾ, ਇਹਨੂੰ ਵੈਸੇ ਨਾ ਗੱਲ ਸਮਝਣਾ, ਇਹ ਬਹੁਤ ਵੱਡੀ ਪਾਵਰ। ਅੱਜ ਮੈਂ ਤੁਹਾਨੂੰ ਇੱਕ ਲਾ ਲਓ ਵੀ ਆਪਣੇ ਜੀਵਨ ਦੀ ਸਭ ਤੋਂ ਮੇਨ ਚੀਜ਼ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਤਾਂ ਕਰਨਾ ਕੀ ਹੈ, ਤੁਸੀਂ ਨੇ ਇੱਥੋਂ ਇੱਕ ਮਣਕਾ ਫੜ ਲੈਣਾ, ਇਸ ਚੀਜ਼ ਤੋਂ, ਇਹ ਤੋਂ ਅੱਗੇ ਵਾਲਾ ਇੱਕ ਮਣਕਾ ਇਦਾਂ ਫੜ ਲੈਣਾ। ਪਹਿਲਾਂ ਤੁਸੀਂ ਮੂਲ ਮੰਤਰ ਕਰਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਫਿਰ ਉਦੋਂ ਅਗਲਾ ਇਸੇ ਤਰੀਕੇ ਨਾਲ ਇੱਕ ਓੰਕਾਰ। ਇਸੇ ਤਰੀਕੇ ਦੇ ਨਾਲ ਤੁਸੀਂ ਪੂਰੀ ਮਾਲਾ 108 ਮਣਕਿਆਂ ਦੀ ਹਰ ਰੋਜ਼ ਕਰਨੀ ਹੈ। ਇੱਕ ਜਪਜੀ ਸਾਹਿਬ ਜੀ ਦਾ ਪਾਠ, ਇੱਕ ਆਨੰਦ ਸਾਹਿਬ ਜੀ ਦਾ ਪਾਠ ਸੰਪੂਰਨ ਕਰਨਾ ਹੈ। ਆਨੰਦ ਸਾਹਿਬ ਜੀ ਦਾ ਪਾਠ ਵੀ ਸੰਪੂਰਨ ਕਰਨਾ ਹੈ, ਕਿਉਂਕਿ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ। ਸਿਰਫ ਅੱਧੇ ਘੰਟੇ ਦਾ ਕੰਮ ਹੈ ਤੁਹਾਡਾ ਇਹ। ਤੇ ਇੱਕ ਇਹ ਮਾਲਾ ਇਹ ਚੀਜ਼ ਨੂੰ ਤੁਸੀਂ ਮਾਲਾ ਨੂੰ ਇਦਾਂ ਨਹੀਂ ਹੈਗਾ ਵੀ ਕਰ ਲਈ ਤੇ ਸਿੱਟਤੀ ਹੈ ਨਾ, ਬੈੱਡ ਤੇ ਬੈਠ ਕੇ ਨਹੀਂ ਕਰਨਾ, ਨੀਚੇ ਕੱਪੜਾ ਵਸਾ ਕੇ ਕਰਨਾ। ਜਿਹੜੇ ਨੀਚੇ ਨਹੀਂ ਬੈਠ ਸਕਦੇ ਤਾਂ ਉਹ ਚੇਅਰ ਵਗੈਰਾ ਤੇ ਤੁਸੀਂ ਸੁੱਚਾ ਕੱਪੜਾ ਜਾਂ ਕਿਤੇ ਬੈੱਡ ਵਗੈਰਾ ਤੇ ਕਿਤੇ ਬੈਠਣਾ ਤਾਂ ਸੁੱਚਾ ਕੱਪੜਾ ਅਲੱਗ ਤੋਂ ਵਸਾ ਕੇ ਬੈਠਣਾ। ਇਕਾਗਰਤਾ ਦੇ ਨਾਲ ਕਰਨਾ। ਬਸ ਤੁਸੀਂ ਇਹ ਸਮਝਣਾ ਵੀ ਜਿਵੇਂ ਇੱਕ ਇੱਕ ਮਣਕੇ ਦੇ ਨਾਲ ਸਾਡੀ ਜਿਹੜੀ ਸਦੀਆਂ ਦੀ 108 ਜਨਮਾਂ ਦੀ ਲਾ ਲਓ ਵੀ ਤੁਹਾਡੀ ਜਿਹੜੇ ਕੀਤੇ ਮਾੜੇ ਕਰਮ ਨੇ, ਤੁਹਾਡੇ ਜਿਹੜਾ ਵੀ ਵਾਹਿਗੁਰੂ ਜੀ ਨੇ ਹਨਾ ਆਪਣੇ ਕਰਿਆ ਹੋਇਆ ਹੁੰਦਾ ਹੀ ਆਪਾਂ ਨੂੰ ਭੁਗਤ ਰਹੇ ਹਾਂ, ਉਹ ਸਾਰਾ ਖਤਮ ਹੋ ਰਿਹਾ। ਤੇ ਯੂਨੀਵਰਸ ਹੈ, ਬ੍ਰਹਿਮੰਡ ਹੈ ਤੇ ਵਾਹਿਗੁਰੂ ਜੀ ਦਾ ਹੱਥ ਤੁਹਾਡੇ ਸਿਰ ਤੇ ਹੈ। ਅੱਖਾਂ ਬੰਦ ਕਰਕੇ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ। ਦੇਖੋ, ਇਹ ਤਾਂ ਅਨਪੜ੍ਹ ਵੀ ਕਰ ਸਕਦਾ। ਇਸੇ ਮੂਲ ਮੰਤਰ ਨੇ, ਮੈਂ ਤੁਹਾਡੇ ਨਾਲ ਅੱਜ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦੀ। ਮੇਰੇ ਪਾਪਾ ਜੀ ਨੂੰ ਅੰਮ੍ਰਿਤ ਛਕਿਆ ਨੂੰ 30 ਸਾਲ, 25 ਸਾਲ ਹੋ ਗਏ। ਮੇਰੇ ਪੇਕੇ ਪਰਿਵਾਰ, ਮੇਰੇ ਪਾਪਾ ਜੀ ਨੇ, ਉਹਨਾਂ ਨੂੰ 25 ਸਾਲ ਹੋ ਗਏ ਸੀ। ਆ ਦੀਵਾਲੀ ਵੇਲੇ ਉਹਨਾਂ ਤੇ ਕਿਸੇ ਨੇ ਇਦਾਂ ਦਾ ਕੋਈ ਤੰਤਰ ਵਿੱਦਿਆ ਕੀਤੀ ਕਿ ਉਹ ਸ਼ਰਾਬ ਪੀਣ ਲੱਗੇ 25 ਸਾਲਾਂ ਬਾਅਦ। ਇਹ ਖੁਦ ਹੀ ਮੇਰੀ ਹੱਡ ਬੀਤੀ ਆ। ਜਦੋਂ ਮੈਨੂੰ ਪਤਾ ਲੱਗਿਆ ਤੇ ਬੜਾ ਮਨ ਇਦਾਂ ਹੋਇਆ ਵੀ ਐਡਾ ਸਾਡਾ ਕਿਹੜਾ ਮਾੜਾ ਕਰਮ ਜਾਗ ਗਿਆ ਵੀ ਬੁਢੇਪੇ 'ਚ ਜਾ ਕੇ ਹਨਾ ਇਦਾਂ, ਤੇ ਬਹੁਤ ਮਨ ਬੇਚੈਨ ਹੋਇਆ। ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਤੇ ਆਹ ਜਿਹੜਾ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ ਇੱਕ ਬ੍ਰਹਮਾਸਤਰ, ਮੇਰੀ ਮੰਮਾ ਨੂੰ ਕਿਹਾ ਮੈਂ ਵੀ ਮੰਮਾ ਹੋਰ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਕੋਈ ਜ਼ੋਰ ਨਹੀਂ, ਕਿਉਂਕਿ ਬਜ਼ੁਰਗ ਨੇ, ਆਪਾਂ ਉਹਨਾਂ ਨੂੰ ਹਨਾ ਇੱਕ ਬੇਨਤੀ ਉਹ ਕਰ ਸਕਦੇ ਹਾਂ। ਬਹੁਤ ਕਿਹਾ ਬਸ ਅੱਜ ਫਲਾਣਾ ਇਦਾਂ, ਪੂਰੇ ਸਾਡੇ 5 ਦਿਨ ਬਿਨਾਂ ਰੋਟੀ ਪਾਣੀ ਲੰਘੇ। ਤੇ ਮੰਮੀ ਬੈਠਿਆ ਕਰਨ, ਮਨ ਤਾਂ ਕਿੱਥੇ ਲੱਗਦਾ ਵੀ ਕੀ ਬੁਢੇਪੇ 'ਚ ਜਾ ਕੇ ਸਾਡਾ ਮਾੜਾ ਕਰਮ ਜਾਗਿਆ। ਤੇ ਮੰਮੀ ਹਰ ਰੋਜ਼ ਇੱਕ ਮਾਲਾ, ਦੋ ਮਾਲਾ ਮੂਲ ਮੰਤਰ ਦੀਆਂ ਕਰਿਆ ਕਰਨ। ਯਕੀਨ ਮੰਨਿਓ, ਤੀਜੇ ਦਿਨ ਮੇਰੇ ਪਾਪਾ ਨੇ ਦੁਬਾਰਾ ਤੋਂ ਜਾ ਕੇ ਅੰਮ੍ਰਿਤ ਛਕ ਲਿਆ। ਮਸਤੂਆਣਾ ਸਾਹਿਬ ਬਾਬਾ ਅਤਰ ਸਿੰਘ ਜੀ ਦੇ ਐਡੀ ਕਿਰਪਾ ਹੋਈ। ਪਹਿਲੀ ਵਾਰ ਵੀ ਜਦੋਂ ਪਾਪਾ ਜੀ, ਮੇਰੇ ਪਾਪਾ ਜੀ ਬਹੁਤ ਬਚਪਨ ਚ ਹਨਾ ਸ਼ਰਾਬ ਪੀਂਦੇ ਹੁੰਦੇ ਸੀ, ਪਰ ਐਡੀ ਕਿਰਪਾ ਹੋਈ ਪਹਿਲੀ ਵਾਰ ਹਨਾ, ਮਹਾਂਪੁਰਸ਼ਾਂ ਦੇ ਦੀਵਾਨ ਸੀ ਬੱਧਨੀ ਕਲਾਂ ਵਾਲਿਆਂ ਦੇ ਸਾਡੇ, ਮਹਾਂਪੁਰਸ਼ਾਂ ਦੀ ਐਡੀ ਮਿਹਰ ਹੋਈ ਕਿ ਇੱਕ ਨਜ਼ਰ ਦੇ ਵਿੱਚ, ਕਹਿੰਦੇ ਹੁੰਦੇ ਨੇ, ਕਹਿੰਦੇ ਕੋਈ ਪਤਾ ਨਹੀਂ ਹੁੰਦਾ ਵੀ ਇੱਕ ਨਜ਼ਰ ਵੀ ਤੁਹਾਨੂੰ, ਪਰ ਅੰਦਰੋਂ ਜਦੋਂ ਤੁਹਾਡਾ ਅੰਦਰੋਂ ਵੀ ਵਾਹਿਗੁਰੂ ਜੀ ਨੂੰ ਮੰਨਦੇ ਨਾ, ਇਹ ਮੈਂ ਖੁਦ ਵਾਹਿਗੁਰੂ ਜੀ ਨੇ ਮੇਰੇ ਜੀਵਨ ਦੇ ਵਿੱਚੋਂ ਐਡੇ ਐਡੀਆਂ ਮੁਸ਼ਕਲਾਂ ਕੱਢੀਆਂ ਨੇ ਨਾ, ਜਿਨ੍ਹਾਂ ਦਾ ਸਾਨੂੰ ਇਹ ਸੀਗਾ ਸਾਰਿਆਂ ਨੇ ਸਾਥ ਛੱਡਤਾ ਤੀ, ਸਾਰਿਆਂ ਨੂੰ ਮਤਲਬ ਕਿ ਵੀ ਪਾਸਾ ਵੱਟ ਲਓ ਹਨਾ, ਪਰ ਇੱਕ ਉਹ ਹੈ, ਮੈਂ ਨਾ ਅਕਸਰ ਇੱਕੋ ਸ਼ਬਦ ਗਾਉਂਦੀ ਹੁੰਦੀ ਸੀ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਇੱਕ ਬਸ ਵਾਹਿਗੁਰੂ ਜੀ ਦਾ ਇੱਕ ਸ਼ਬਦ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇੱਕ ਵਾਰੀ ਹਨਾ, ਇੱਕ ਤਾਂ ਦੱਖਣੀ ਮਹੱਲਾ ਪੰਜਵਾਂ ਪੌੜੀ ਵਾਲਾ ਉਹ ਸ਼ਬਦ, ਤੇ ਦੂਸਰਾ ਮੂਲ ਮੰਤਰ, ਤੇ ਤੀਸਰਾ ਜਦੋਂ ਮੈਨੂੰ ਬਹੁਤ ਉਦੋਂ ਮੁਸ਼ਕਿਲ ਦੀ ਘੜੀ ਸੀ, ਉਦੋਂ ਬਸ ਮੇਰੇ ਇੱਕੋ ਹੀ ਸ਼ਬਦ ਮੇਰੇ ਯਾਦ ਸੀਗਾ, ਨਾਲ ਮੇਰੇ ਕੋਲੇ ਮਾਲਾ ਹੁੰਦੀ ਤੇ ਮੈਂ ਬਸ ਇੱਕੋ ਹੀ ਬੈਠ ਕੇ ਜਦੋਂ ਵੀ ਟਾਈਮ ਲੱਗਣਾ ਬਸ ਇੱਕੋ ਹੀ ਸ਼ਬਦ ਪੜ੍ਹਨਾ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਭੂਖੇ ਕੋ ਦੇਵਤ ਅਤਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮ੍ਰਿਤਕ ਕੋ ਜੀਵਾਲਣਹਾਰ। ਤਾਂ ਵਾਹਿਗੁਰੂ ਜੀ ਆਪਣੇ ਆਪ ਹੀ ਰਸਤਾ ਦੇ ਦਿੰਦੇ ਨੇ।
ਇੱਕ ਟਾਈਮ ਉਹ ਸੀ ਜਦੋਂ 1 ਰੁਪਇਆ ਇਹਨੂੰ ਤਰਸਦੇ ਸੀ, ਪਰ ਅੱਜ ਉਹ ਟਾਈਮ ਹੈ ਕਿ ਉਹਦੀਆਂ ਬਰਕਤਾਂ ਤੇ ਰਹਿਮਤਾਂ ਦੀ ਕੋਈ ਸੀਮਾ ਨਹੀਂ ਹੈਗੀ। ਸਾਨੂੰ ਉਹਦੇ ਤੋਂ ਬਿਨਾਂ ਕਿਸੇ ਨੇ ਕੁਝ ਨਹੀਂ ਦਿੱਤਾ। ਬਸ ਇਹੀ ਭਰੋਸਾ, ਜਿੱਦਣ ਤੁਸੀਂ ਮੰਨ ਲਿਆ ਨਾ, ਜਿਹੜੀ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ ਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਤੇ ਰਹਿਮਤਾਂ ਆਉਂਦੀਆਂ ਨੇ। ਪਰ ਜੋ ਮੈਂ ਤੁਹਾਨੂੰ ਦੱਸਿਆ, ਇਹ ਜ਼ਰੂਰ ਕਰਨਾ। ਇਹ ਚੀਜ਼ ਨੂੰ ਤੁਸੀਂ ਨੇ ਘੱਟੋ ਘੱਟ ਅਗਲੀ ਸੰਗਰਾਂਦ ਤੱਕ ਤਾਂ ਲਗਾਤਾਰ ਕਰਨਾ ਹੈ, ਬਿਨਾਂ ਨਾਗਾ ਪਾਏ। ਅਗਰ ਤੁਸੀਂ ਨਾਗਾ ਪਾਤਾ ਨਾ, ਫਿਰ ਮੈਂ ਕੋਈ ਗਰੰਟੀ ਨਹੀਂ ਲੈ ਸਕਦੀ, ਪਰ ਬਿਨਾਂ ਨਾਗਾ ਪਾਏ, ਕਹਿੰਦੇ ਜਦੋਂ ਭੁੱਖ ਹੁੰਦੀ ਹੈ ਨਾ, ਉਦੋਂ ਇਨਸਾਨ ਕਹਿੰਦੇ ਮਰਿਆ ਕੀ ਨਹੀਂ ਕਰਿਆ। ਤਾਂ ਜ਼ਰੂਰ ਕਰਨਾ। ਜਿਹੜਾ ਇਹ ਦਾਨ ਮੈਂ ਤੁਹਾਨੂੰ ਦੱਸਿਆ ਇਹ ਵੀ, ਤੇ ਜਿਹੜਾ ਇਹ ਮਾਲਾ ਦੱਸੀ ਮੈਂ ਤੁਹਾਨੂੰ ਇਹ ਵੀ, ਤੇ ਜਪਜੀ ਸਾਹਿਬ ਤੇ ਆਨੰਦ ਸਾਹਿਬ, ਤੁਹਾਡਾ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਰੁਕੇਗਾ। ਤੁਹਾਨੂੰ ਵਾਹਿਗੁਰੂ ਜੀ ਆਪਣੇ ਆਪ ਹੀ ਰਸਤੇ ਦੇਈ ਜਾਣਗੇ ਵੀ ਹਾਂ, ਇਦਾਂ ਇਦਾਂ ਕਰ ਲਓ। ਤੇ ਮੇਰਾ ਵਿਸ਼ਵਾਸ ਹੈ ਵਾਹਿਗੁਰੂ ਜੀ ਤੁਹਾਡਾ ਵੀ ਬਣਾਉਣ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।